ਰਾਧੇ ਰਾਧੇ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ Harinder Kaur Pooja ਪ੍ਰਭਾਕਰ ਸੈਲੂਨ ਬਡਰੁੱਖਾਂ ਤੋਂ ਆਪ ਜੀ ਦਾ ਮੇਰੇ ਚੈਨਲ ਤੇ ਨਿੱਘਾ ਸਵਾਗਤ ਕਰਦੀ ਹਾਂ। ਮੇਰਾ ਜਿਹੜਾ ਅੱਜ ਦਾ ਟੌਪਿਕ ਹੈ, ਉਹ ਹੈ ਆਪਾਂ ਸੈਲਫ ਸੀਜ਼ਰ। ਸੈਲਫ ਸੀਜ਼ਰ ਮਤਲਬ ਆਪਾਂ ਜਿਹੜੇ ਆਪਣੇ ਮੱਥੇ ਦੇ ਉੱਪਰ ਅਣਚਾਹੇ ਵਾਲ ਹੈ ਜਾਂ ਆਪਣੇ ਲਿਪਸ ਦੇ ਉੱਪਰ ਅਣਚਾਹੇ ਵਾਲ ਹੈ, ਉਹਨਾਂ ਨੂੰ ਇੱਕ ਇਸ ਤਰ੍ਹਾਂ ਦਾ ਥ੍ਰੈਡ ਦੀ ਪੋਜੀਸ਼ਨ ਬਣਾਉਣੀ ਹੈ, ਸੀਜ਼ਰ ਬਣਾਉਣੀ ਹੈ, ਜਿਹਦੇ ਨਾਲ ਆਪਾਂ ਉਹਨੂੰ ਆਪਣੇ ਆਪ ਹੀ ਕਲੀਨ ਕਰ ਲਈਏ, ਆਪਣੇ ਆਪ ਹੀ ਉਹਨਾਂ ਨੂੰ ਸਾਫ਼ ਕਰ ਸਕੀਏ। ਮੈਂ ਤੁਹਾਨੂੰ ਇਹ ਥ੍ਰੈਡ ਦੇ ਨਾਲ ਦੱਸੂੰਗੀ ਕਿ ਕਿਸ ਤਰ੍ਹਾਂ ਆਪਾਂ ਸੀਜ਼ਰ ਬਣਾਉਣੀ ਹੈ ਤੇ ਕਿਵੇਂ ਉਸ ਨੂੰ ਚਲਾਉਣਾ ਹੈ। ਕੋਈ ਵੀ ਥ੍ਰੈਡ ਲੈ ਲਾਂਗੇ, ਠੀਕ ਹੈ। ਉਹਨੂੰ ਆਪਾਂ ਨੇ ਜ਼ਿਆਦਾ ਨਹੀਂ, ਬਸ ਇੰਨਾ ਕੁ ਖੋਲ੍ਹਣਾ ਹੈਗਾ, ਫੋਲਡ ਕਰ ਲੈਣਾ ਹੈਗਾ, ਇੱਦਾਂ ਫੋਲਡ ਕਰ ਲੈਣਾ, ਇੱਕ ਨੀਚੇ ਹੋ ਗਿਆ, ਇੱਕ ਉੱਪਰ। ਫੋਲਡ ਕਰਨ ਤੋਂ ਬਾਅਦ ਇਹਨੂੰ ਆਪਾਂ ਕੱਟ ਕਰ ਦਾਂਗੇ, ਠੀਕ ਹੈ। ਕਟਿੰਗ ਕਰਕੇ ਇੱਥੇ ਇੱਕ ਗੱਠ ਲਗਾ ਦਾਂਗੇ, ਠੀਕ ਹੈ। ਇੱਦਾਂ ਗੱਠ ਲੱਗ ਕੇ ਆ ਆ ਸ਼ੇਪ ਆ ਗਈ ਆਪਣੀ ਕੋਲ, ਠੀਕ ਹੈ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪੰਜ ਤੋਂ ਛੇ ਵਲ ਪਾਣੇ ਨੇ ਬਾਹਰ ਨੂੰ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇੱਦਾਂ ਆਪਣੀ ਸੀਜ਼ਰ ਤਿਆਰ ਹੋ ਗਈ, ਦੋ ਸਾਈਡ ਦੀਆਂ ਸੀਜ਼ਰ ਬਣ ਗਈਆਂ, ਦੋ ਕੈਂਚੀ, ਠੀਕ ਹੈ। ਇਹਨੂੰ ਆਪਾਂ ਬੜੇ ਹੀ ਆਰਾਮ ਨਾਲ ਪ੍ਰੈਕਟਿਸ ਕਰਨਾ, ਸੀਜ਼ਰ ਨੂੰ ਇੱਦਾਂ ਲਿਜਾਣਾ, ਇੱਦਾਂ ਇੱਦਾਂ ਲਿਜਾਣਾ, ਇੱਦਾਂ ਇੱਦਾਂ ਲਿਜਾਣਾ, ਇੱਦਾਂ ਲਿਜਾਣਾ। ਚਾਹੇ ਤੁਸੀਂ ਦੋਨੋਂ ਹੱਥਾਂ ਨਾਲ ਕਰ ਲਓ, ਚਾਹੇ ਤੁਸੀਂ ਇੱਕੋ ਹੀ ਹੱਥ ਨੂੰ ਚਲਾ ਲਓ, ਕੋਈ ਗੱਲ ਨਹੀਂ। ਸੀਜ਼ਰ ਨੂੰ ਆਰਾਮ ਨਾਲ ਖੋਲ੍ਹ ਲਓ, ਇੱਕ ਸਾਈਡ ਦੀ ਸੀਜ਼ਰ ਨੂੰ ਚਲਾ ਲਓ। ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਇਹ ਸੀਜ਼ਰ ਆਪਣੀ ਸਕਿਨ ਤੇ ਕਿਸ ਤਰ੍ਹਾਂ ਚੱਲਦੀ ਹੈਗੀ। ਹਾਂਜੀ, ਇਸ ਤਰ੍ਹਾਂ ਆਪਾਂ ਨੇ ਆਰਾਮ ਨਾਲ ਦੇਖੋ, ਇੱਕੋ ਸਾਈਡ ਦੀ ਸੀਜ਼ਰ ਚਲਾ ਕੇ ਆਰਾਮ ਨਾਲ ਇੱਕ ਸਾਈਡ ਦੇ ਵਾਲ ਕਲੀਨ ਕਰ ਲੈਣੇ ਨੇ। ਦੇਖੋ, ਇਹਨਾਂ ਦਾ ਇੱਕ ਹੈਂਡ ਚੱਲ ਰਿਹਾ, ਬੜੇ ਆਰਾਮ ਨਾਲ ਸਾਰੇ ਹੇਅਰ ਨਿਕਲ ਰਹੇ ਨੇਗੇ। ਤੁਸੀਂ ਦੋਨੋਂ ਸਾਈਡ ਦੀ ਸੀਜ਼ਰ ਤੇ ਹੈਂਡ ਚਲਾਉਣ ਲੱਗ ਜਾਓਗੇ ਤਾਂ ਦੋਨੋਂ ਸਾਈਡ ਤੇ ਤੁਸੀਂ ਚਲਾ ਲਓ, ਅਗਰ ਵਨ ਸਾਈਡ ਚੱਲਦਾ ਤਾਂ ਵਨ ਸਾਈਡ ਚਲਾ ਲਓ, ਕੋਈ ਪ੍ਰੋਬਲਮ ਨਹੀਂ, ਪਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਤੁਹਾਡੇ ਹੇਅਰ ਰਿਮੂਵ ਹੋ ਜਾਣਗੇ। ਹਾਂਜੀ, ਸ਼ਾਬਾਸ਼, ਬਿਲਕੁਲ ਠੀਕ। ਹਾਂਜੀ ਹਾਂਜੀ, ਦੇਖੋ, ਇਸ ਤਰੀਕੇ ਦੇ ਨਾਲ ਤੁਸੀਂ ਫੋਰਹੈਡ ਨੂੰ ਕਲੀਨ ਕਰ ਲੈਣਾ। ਹਾਂਜੀ, ਇਸ ਤਰੀਕੇ ਦੇ ਨਾਲ ਤੁਸੀਂ ਆਰਾਮ ਨਾਲ ਆਪਣੇ ਹੱਥ ਨੂੰ ਚਲਾਉਣਾ ਸਿੱਖਣਾ ਹੈਗਾ ਸੈਲਫ ਸੀਜ਼ਰ 'ਚ। ਚਲਾਉਣ ਲੱਗ ਗਏ, ਫਿਰ ਤੁਸੀਂ ਇਹਨੂੰ ਮੱਥੇ ਦੇ ਉੱਪਰ, ਲਿਪਸ ਦੇ ਉੱਪਰ ਪਹਿਲਾਂ ਟਰਾਈ ਕਰਕੇ ਦੇਖਣਾ। ਜਦੋਂ ਤੁਸੀਂ ਮੱਥੇ ਤੇ ਸਹੀ ਕਰਿਆ, ਲਿਪਸ ਦੇ ਉੱਪਰ ਸਹੀ ਕਰਿਆ, ਫਿਰ ਹੌਲੀ ਹੌਲੀ ਤੁਹਾਨੂੰ ਮੈਂ ਆਈਬ੍ਰੋ ਦੀ ਸ਼ੇਪ ਵੀ ਸਿਖਾਉਂਗੀ, ਫਿਰ ਹੌਲੀ ਹੌਲੀ ਤੁਸੀਂ ਅਣਚਾਹੇ ਵਾਲ ਜਿਹੜੇ ਆਪਣੇ ਆਈਬ੍ਰੋਜ਼ ਦੇ ਨੇ ਉਹਨਾਂ ਨੂੰ ਵੀ ਕੱਢਣਾ ਸ਼ੁਰੂ ਕਰ ਦਿਓ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਹੈ, ਜਦੋਂ ਤੁਸੀਂ ਥ੍ਰੈਡ ਇਹ ਚਲਾਉਣਾ ਹੈਗਾ, ਆਪਣੀ ਜਿਹੜੀ ਨੈਕ ਹੈ, ਆ ਗਰਦਨ ਹੈ, ਇਹਨੂੰ ਸਿੱਧਾ ਆਰਾਮ ਨਾਲ ਇੱਦਾਂ ਆਰਾਮ ਨਾਲ ਪਿੱਛੇ ਲੈਣਾ ਗਾ ਆਪਾਂ, ਕੋਈ ਐਦਾਂ ਨਹੀਂ ਖਿੱਚਣਾ, ਕੋਈ ਐਦਾਂ ਨਹੀਂ ਖਿੱਚਣਾ, ਠੀਕ ਹੈ ਨਾ? ਉਹਦੇ ਨਾਲ ਆਪਣੀ ਗਰਦਨ 'ਚ ਪ੍ਰੋਬਲਮ ਹੋਊਗੀ, ਨਾਲੇ ਥ੍ਰੈਡ ਨਹੀਂ ਸਹੀ ਚੱਲੂਗਾ। ਤਾਂ ਤੁਸੀਂ ਆਰਾਮ ਨਾਲ ਪ੍ਰੈਕਟਿਸ ਕਰਨੀ ਹੈ, ਥ੍ਰੈਡ ਨੂੰ ਹਲਕਾ ਜਿਹਾ ਆਪਣੇ ਵੱਲ ਖਿੱਚਣਾ, ਨਾਲ ਦੀ ਨਾਲ ਸੀਜ਼ਰ ਬੰਦ ਹੋ ਜੂ, ਖੁੱਲ ਜੂਗੀ, ਸੀਜ਼ਰ ਬੰਦ ਹੋ ਜੂਗੀ। ਇੱਦਾਂ ਪ੍ਰੈਕਟਿਸ ਕਰਨੀ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਤੁਹਾਡੇ ਕੰਮ ਦੀ ਹੋਵੇ, ਤੁਹਾਡੇ ਲਈ ਫਾਇਦੇਮੰਦ ਹੋਵੇ, ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਆਪਣੇ ਕਮੈਂਟ ਵੀ ਜ਼ਰੂਰ ਭੇਜਿਓ।